ਸਰ ਜੀ, ਸਤਿ ਸ੍ਰੀ ਅਕਾਲ ਜੀ। ਸਰ ਜੀ, ਆਹ ਮੈਂ ਤੁਹਾਨੂੰ ਵੀਡੀਓ ਪਾਈ ਹੈ ਜੀ। ਇਹ ਸਰ ਜੀ 8 ਕਨਾਲਾਂ 14 ਮਰਲੇ ਜਗ੍ਹਾ ਦੀ ਮੇਰੇ ਜੀ 38 ਕੁਇੰਟਲ ਨਿਕਲੇ ਨੇ DBW 327 sir ਜੀ। ਪਰਮਾਤਮਾ ਨੂੰ ਜਾਨ ਦੇਣੀ ਹੈ ਜੀ, ਕੋਈ ਇਹਦੇ ਵਿੱਚ ਕੋਈ ਸ਼ੇਖੀ ਨਹੀਂ ਜੀ, ਕੋਈ ਝੂਠ ਨਹੀਂ, ਕੋਈ ਉਹ ਨਹੀਂ। ਤੇ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਮੈਂ ਸਰ ਤੁਹਾਨੂੰ ਦੱਸ ਰਿਹਾ ਵੀ ਕੋਈ ਵਿਸ਼ਵਾਸ ਕਰੇ ਚਾਹੇ ਨਾ ਕਰੇ, ਮੇਰਾ ਖੇਤ ਹੈ ਜੀ, ਵੱਢੀ ਘਰਾਂ ਪਈ ਆ ਇਹ। ਮੈਂ ਬਾਕੀ ਦੂਰ ਕੰਡੇ ਤੇ ਤਲਾਈ ਹੈ ਜੀ, ਆਹ ਪਰਚੀ ਵੀ ਸਰ ਮੈਂ ਪਾਤੀ। ਤੇ ਬਾਕੀ ਸਰ ਮੇਰੀ ਇਹ 38 ਕੁਇੰਟਲ ਨਿਕਲੀ ਹੈ ਇਹ 8 ਕਨਾਲਾਂ 14 ਮਰਲੇ ਜਗ੍ਹਾ ਤੋਂ। ਚਲੋ ਜੀ, ਜੇ ਮਾੜਾ ਮੋਟਾ ਕਿਤੇ ਪਹੀ ਇੱਧਰ ਉੱਧਰ ਵੀ ਫੁੱਟ ਕੱਢ ਪਾਈ ਵੀ, ਤੁਸੀਂ ਫੇਰ ਵੀ 9 ਕਨਾਲਾਂ ਲਾ ਲਓ ਇਹ। ਬਾਕੀ ਤਾਂ ਮੈਂ ਸਰ ਮਿਣ ਲਈ ਇਹ ਸਾਰੇ ਫੀਤਾ ਮਾਰ ਕੇ। ਚਲੋ 9 ਕਨਾਲਾਂ ਵੀ ਮੰਨ ਲਓ, ਤਾਂ ਵੀ ਸਰ ਤੁਸੀਂ ਹਿਸਾਬ ਲਾ ਲਿਓ ਜੀ ਹੁਣ ਵੀ ਇਹ ਕਿੰਨੇ ਦੀ ਨਿਕਲੀ ਹੈ ਜੀ। ਜਾਣੀ 38 ਕੁਇੰਟਲ ਮੇਰੀ ਇਹ ਇੰਨੀ ਜਗ੍ਹਾ 'ਚ ਹੋ ਗਈ। ਬਾਕੀ ਸਤਿ ਸ੍ਰੀ ਅਕਾਲ ਸਰ ਜੀ, ਧੰਨਵਾਦ ਤੁਹਾਡਾ ਜੀ, ਜਿਹੜੀਆਂ ਤੁਸੀਂ ਸਪਰੇਆਂ ਦੱਸੀਆਂ ਜੀ। ਪਰਮਾਤਮਾ ਹਮੇਸ਼ਾ ਤੁਹਾਡੀ ਲੰਮੀ ਉਮਰ ਕਰੇ ਜੀ। ਬਹੁਤ ਬਹੁਤ ਧੰਨਵਾਦ।
ਹੋਰ ਬਾਈ, ਕੀ ਹਾਲ ਆ ਸਾਰਿਆਂ ਦਾ? ਅੱਜ ਆਪਾਂ ਨੇ ਬਾਈ ਆਹ ਵੱਢੀ ਸੀਗੀ DBW 327। ਇਹ ਬਾਈ 1 ਕਿੱਲਾ 14 ਮਰਲੇ, ਜਾਣੀ 8 ਕਨਾਲਾਂ 14 ਮਰਲੇ ਜਗ੍ਹਾ ਵੱਢੀ ਹੈ। ਉਹਦੇ ਵਿੱਚੋਂ ਆਹ ਮੈਂ ਕੰਡੇ ਤੇ ਤਲਾਈ ਆ ਹੁਣ, ਤੇ 36 ਕੁਇੰਟਲ 65 ਕਿੱਲੋ ਤਾਂ ਕੰਡੇ ਤੇ ਹੋ ਗਈ। ਬਾਕੀ ਜਿਹੜਾ ਮੈਂ ਬਾਈ ਕੰਬਾਈਨ ਦਾ ਟੈਂਕ ਸਾਫ਼ ਕਰਨ ਦੇ ਲਈ ਕੱਟ ਲਾਇਆ ਤਾ, ਤੇ ਬਾਈ ਉਹ ਵੀ ਮੈਂ ਆਹ ਟੈਂਪੂ ਦੇ ਵਿੱਚ ਪਈ ਆ, ਹੈ ਨਾ। ਤਕਰੀਬਨ ਇਹ 2 ਕੁ ਕੁਇੰਟਲ ਇਹ ਹੋਊਗੀ। ਚਲੋ 2 ਨਹੀਂ, ਆਪਾਂ 1.5 ਵੀ ਮੰਨ ਲਓ, ਹੈ ਨਾ। ਇਹ ਪੱਲੂ ਵੈਸੇ 2 ਤੋਂ ਘੱਟ ਨਹੀਂ ਹੈ, ਵੱਧ ਜ਼ਰੂਰ ਹੋਊ। ਚਲੋ ਮੰਨ ਲਓ 1.5 ਮੰਨ ਚੱਲਦੇ ਹਾਂ। ਤੇ ਬਾਕੀ ਆ ਪਈ ਆ ਆਪਣੀ। ਇਹ ਆਪਣੀ ਬਾਈ ਇਹ 8 ਕਨਾਲਾਂ 14 ਮਰਲੇ ਜਗ੍ਹਾ ਹੈ, ਪੂਰੀ ਮਿਣ ਕੇ ਫੀਤਾ ਮਾਰ ਲਿਆ, ਕਿਉਂਕਿ ਪਹਿਲਾਂ ਕਈ ਬੰਦੇ ਸ਼ਰਤਾਂ ਲਾਉਂਦੇ ਸੀ ਵੀ ਹੋ ਨਹੀਂ ਸਕਦੀ। 38 ਕੁਇੰਟਲ ਨਿਕਲੀ ਆ 8 ਕਨਾਲਾਂ 14 ਮਰਲੇ ਚੋਂ, DBW 327। ਆਹ ਤੁਹਾਡੇ ਸਾਹਮਣੇ ਆ।